ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ 16 ਸਤੰਬਰ ਦੇ ਬਲੌਗ ਦੇ ਵਿੱਚ। ਜਗਰਾਉਂ ਮੰਡੀ ਦਾ ਬਲੌਗ ਦਿਖਾਉਂਦੇ ਆ। ਪਹਿਲਾਂ ਤਾਂ ਆਪਣੇ ਫਾਰਮ ਦੇ, ਮੰਨ ਲਓ ਬਾਬਾ Jita Stud Farm ਦੇ, ਉੱਥੋਂ ਹੀ ਆਪਾਂ ਜਿਹੜਾ ਜਿੱਥੇ ਆਪਣਾ ਲਾਇਆ ਹੋਇਆ ਅੱਡਾ, ਉੱਥੋਂ ਸ਼ੁਰੂ ਕਰਦੇ ਆ। ਤੇ ਜਾਨਵਰ ਇੰਨੇ ਕੁ ਅੱਜ ਆਪਾਂ ਲਿਆਂਦੇ ਆ, ਹਜੇ ਜਾਨਵਰ ਹੋਰ ਵੀ ਘਰੇ ਬਹੁਤ ਖੜੇ, ਸਾਰੇ ਲਿਆਵਾਂਗੇ। ਉਹ ਬਾਜ ਖੜਾ ਆਪਣੇ ਵਾਲਾ, ਦੇਖ ਸਕਦੇ ਹੋ ਤੁਸੀਂ, ਮਾਰ ਦੇਣਾ। ਲਓ ਜੀ ਮਿੱਤਰੋ, ਕਰੋ ਚੈੱਕ ਚਾਲ। ਬਾਈ ਨਵਾਂ ਹੀ ਬੈਠਾ, ਕੋਈ ਆਏ ਨਹੀਂ, ਪ੍ਰੋਫੈਸ਼ਨਲ ਨਹੀਂ, ਬਹੁਤ ਸੋਹਣਾ ਤੁਰਦੀ ਹੈ। ਲਓ ਵੀ ਮਿੱਤਰੋ, ਚੈੱਕ ਕਰੋ ਬਾਂਤਰਾ ਮੂੰਤਰਾ, ਬਹੁਤ ਹੀ ਸੋਹਣੀ ਆ, ਰੂਹ ਖੁਸ਼ ਕਰ ਦੂ। ਤੋਰੇ ਵਾਲੀ ਵੀ, ਬੱਚਿਆਂ ਵਾਲੀ ਵੀ, ਤੇ ਬਾਂਤਰਾ ਮੂੰਤਰਾ ਪੂਰੀਆਂ ਚੰਗੀਆਂ। ਮਿੱਤਰੋ, ਆਹ ਕਰੋ ਚੈੱਕ, ਇੱਕ ਮੱਝੂ ਕੇ ਲੈਣ ਦਾ ਅਜੂਬਾ, ਬਹੁਤ ਚੰਗੀ ਬੱਚੀ ਆ। ਕੰਨ ਕੁੰਨ ਦੇਖੋ।
ਦੇਖੋ ਜੀ ਸਰਪੰਚ ਸਾਹਿਬ, ਕੰਨ ਦੇਖੋ ਜੀ।
ਤੇ ਇੱਕ ਆ ਮਾਰਵਾੜੀ ਬਸ਼ੇਰੀ, ਸੂਰਜ ਮਿਆਲਾਂ ਵਾਲੇ ਦੀ ਪੋਤੀ ਹੈ। ਗੁਰਮੀ ਜਿਹੜਾ ਘੋੜਾ ਖੜਾ ਉਹਦੀ ਬੱਚੀ ਹੈ। ਆ ਬਲੈਕ ਆ ਮੱਥੇ ਪੱਟਾ ਤੇ ਆ ਮੱਝੂ ਕਲੈਨ ਦੀ ਨੀਲੀ। ਕੋਈ ਮਿੱਤਰੋ, ਆ ਸੂਰਮੇ ਦਾ ਵਛੇਰਾ ਦੇਖੋ, ਇੱਕ ਵੀ ਦਾਗ ਨਹੀਂ। ਬੱਚਾ ਹਜੇ 5 ਮਹੀਨਿਆਂ ਦਾ ਹੋਇਆ। ਧੌਣ ਧੂਣ ਦੀ ਬਰੀਕੀ, ਕੰਨ ਕਿਣੀ ਬੜਾ ਜ਼ਿਆਦਾ ਚੰਗਾ ਬੱਚਾ।
ਨਹੀਂ, ਨਹੀਂ ਜਾਣਾ।
ਮਾਂ ਇਹਦੀ ਨੁਕਰੀ ਰੌਲੀ ਵਾਲੇ ਅਰਜਨ ਦੀ ਹੈ ਦੋਸਤੋ। ਸਾਰਾ ਜਨਮ ਤੋਂ ਲੈ ਕੇ ਮਾਂ ਨਾਲ ਫਿਰਦੇ, ਛੋਟੇ ਹੁੰਦੇ ਦੀਆਂ ਫੋਟੋਆਂ ਵੀ ਨਾਲ ਦੇ ਦਾਂਗੇ। ਇੱਕ ਆ ਘੋੜੀ ਦੇਖੋ ਦੋਸਤੋ, ਮੱਥੇ ਫੁੱਲ ਦੀ। ਬਸਾੜੀਆਂ ਨੱਪੀਆਂ ਨਹੀਂ ਉਦੋਂ ਦੀਆਂ।
ਮੈਂ ਇਹਨੂੰ ਲੋਕ ਭਾਈ ਆਪੇ ਨੂੰ।